ਵੇਖ ਅਵਤਾਰ।
ਅਨੇਕ ਜਤਨ ਕਰ ਆਤਮ ਨਹੀਂ ਗਰਵੈ।
ਅਵਤਰ ਕੇ ਕੋ ਕੈਸੇ ਗਵੈ।
ਆਪਸ ਕੋ ਜੋ ਭਲਾ ਕਹਾਵੈ।
ਤਿਸੈ ਭਲਾਈ ਨਿਕਟ ਨ ਆਵੈ।
ਸਰਬ ਕੀ ਰੇਨ ਜਾ ਕਾ ਮਨ ਹੋਏ।
ਕਹੁ ਨਾਨਕ ਤਾ ਕੀ ਨਿਰਮਲ ਸੋਏ। ਮੈਂ ਬਿਰਥਾ।
ਜਬ ਤਾਰੈ ਕੋ ਬੈਰੀ ਮੀਤ।
ਤਬ ਲਗ ਨਿਹਚਲ ਨਾਹੀ ਚੀਤ।
ਜਬ ਲਗ ਮੋਹ ਮਗਨ ਸੰਗ ਮਾਏ।
ਤਬ ਲਗ ਧਰਮ ਰਾਇ ਦੇ ਸਜਾਏ।
ਪ੍ਰਭ ਕਿਰਪਾ ਤੇ ਬੰਦ।
ਨ ਆਵੈ ਮਾਇਆ ਪਾਛੇ ਪਾਵੈ।
ਅਨੇਕ ਭੋਗ ਦਿਖਿਆ ਕੇ ਕਰੈ।
ਮੈਂ ਤ੍ਰਿਪਤਾਵੈ ਖਪ ਖਪ ਮਰੈ।
ਬਿਨਾ ਸੰਤੋਖ ਨਹੀਂ ਕੋ ਰਾਜੈ।
ਸੁਪਨ ਮਨੋਰਥ ਵੇਖੈ ਸਭ ਕਾਜੈ।
ਨਾਮ ਰੰਗ ਸਰਬ ਸੁਖ ਹੋਏ।
ਵਡਭਾਗੀ ਕਿਸੈ ਪ੍ਰਾਪਤ ਹੋਏ।
ਕਰਨ ਕਰਾਵਨ ਆਪੇ ਆਪ।
ਸਦਾ ਸਦਾ ਨਾਨਕ ਹਰਿ ਜਾਪ।
ਕਰਨ ਕਰਾਵਨ ਕਰਨੈ ਹਾਰ।
ਤਿਸ ਕੈ ਹਾਥ ਕਹਾ ਵਿਚਾਰ।
ਜੈਸੀ ਤਿਸ ਕਰੀ ਤੈਸਾ ਹੋਏ।
ਆਪੇ ਆਪ ਆਪ ਪ੍ਰਭ ਸੋਏ।
ਪੁਰਸ਼ ਕੀ ਓਟ ਕੋ ਆਪਣੇ ਰੰਗ।
ਸਭ ਤੇ ਦੂਰ ਸਭੂ ਕੈ ਸੰਗ।
ਬੂਝੈ ਦੇਖੈ ਕਰੈ ਵਿਵੇਕ।
ਆਪੇ ਏਕ ਆਪੇ ਅਨੇਕ।
ਮਰੈ ਨ ਬਿਨਸੈ ਆਵੈ ਨ ਜਾਏ।
ਨਾਨਕ ਸਗਲੀ ਰਹਿਆ ਸਮਾਏ।
ਆਪ ਉਪਦੇਸੈ ਸਮਝੈ ਆਪ।
ਆਪੇ ਰਚਿਆ ਸਭ ਕੈ ਸਾਥ।
ਆਪ ਲਿਓ ਆਪਨ ਵਿਸਥਾਰ।
ਸਭ ਕੁਛ ਤਿਸ ਕਉ ਕਰਨਹਾਰ।
ਤੇ ਕਿਨ ਕਹੁ ਕਿਛ ਹੋਏ।
ਆਨ ਤਨੰਤਰ ਏਕੈ ਸੋਏ।
ਅਗਨਿਤ ਅਪਰਨੈ ਹਾਰ।
ਕਉਤਕ ਕਰੇ ਰੰਗ ਅਪਾਰ।
ਮਨ ਮੇ ਆਵਨ ਆਪਣੇ ਮਾਹੇ।
ਨਾਨਕ ਕੀਮਤ ਕਹਿ ਨ ਜਾਏ।
ਸਤ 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 ਪ੍ਰਭ ਸੁਆਮੀ।
ਗੁਰ ਪ੍ਰਸਾਦ ਕਿਨੈ ਗਿਆਨੀ।
ਸੱਚ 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 ਸਭ ਕੀਨਾ।
ਕੋਟ ਮਦੇ ਕਿਨ ਮਿਲ ਕੈ ਜੀਨਾ।
ਭਲਾ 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 ਤੇਰਾ ਰੂਪ।
ਆਪ ਸੁੰਦਰ ਅਪਾਰ ਅਨੂਪ।
ਨਿਰਮਲ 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 ਮੇਰੀ ਬਾਣੀ।
ਪੜ ਪੜ ਸੁਣੀ ਸਰਬ ਗਿਆਨੀ।
ਪਵਿੱਤਰ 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 ਪੁਨੀਤ। ਨਾਮ ਜਪੈ ਨਾਨਕ ਮਨ ਪ੍ਰੀਤ।
ਵਾਹਿਗੁਰੂ ਜੀ ਕੀ ਫਤਿਹ।
ਭਾਵੇਂ ਇਤਿਹਾਸ ਦੀ ਜਿਹੜੀ ਲੜੀ ਸੀਗੀ, ਉਹ ਤਕਰੀਬਨ ਆਪਾਂ ਨੇ ਜਿਹੜੀਆਂ ਸੰਗਤਾਂ ਆਉਂਦੀਆਂ ਸਨ ਰੋਜ਼ਾਨਾ ਅੰਮ੍ਰਿਤ ਵੇਲੇ ਉਹਨਾਂ ਨੇ ਸੁਣਿਆ। ਤਕਰੀਬਨ 25 ਕੁ ਦਿਨਾਂ ਦਾ ਇਤਿਹਾਸ ਸ਼ੁਰੂ ਕੀਤਾ ਸੀ, ਅੱਜ ਉਹਦੀ ਅੰਮ੍ਰਿਤ ਵੇਲੇ ਸਮਾਪਤੀ ਕਰ ਦਿੱਤੀ ਸੀਗੀ। 5-7 ਮਿੰਟ ਆਪਾਂ ਨੇ ਮਹਾਰਾਜ ਦੀ ਸ਼ਹਾਦਤ ਤੋਂ ਬਾਅਦ ਲਾਉਣੇ ਨੇ, 5-7 ਮਿੰਟ ਲਾਵਾਂਗੇ, ਬਹੁਤਾ ਸਮਾਂ ਆਪਾਂ ਨੇ, ਕਿਉਂਕਿ ਤੁਹਾਨੂੰ ਬੜਾ ਲੰਮੇਰਾ ਸਮਾਂ ਸਤਿਗੁਰ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਬੈਠਿਆਂ ਨੂੰ ਹੋ ਗਿਆ। ਜਿੱਥੇ ਪਾਤਸ਼ਾਹ ਨੂੰ ਗੁਰਬਾਣੀ ਦੇ ਵਿੱਚ ਪ੍ਰਤੱਖ ਹਰ ਆਖਿਆ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੇ ਪ੍ਰਤੱਖ ਹਰ ਪ੍ਰਤੱਖ ਪਰਮੇਸ਼ਰ ਆਖਿਆ। ਹੁਣ ਪਰਮਾਤਮਾ ਜਿਹੜਾ ਸਭ ਕੁਝ ਰਚਨਹਾਰ ਹੈ, ਉਹਦੇ ਭਾਣੇ ਦੇ ਵਿੱਚ ਸਤਿਗੁਰੂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ ਤੱਤੀ ਤਵੀ ਤੇ ਬੈਠੇ। ਪੰਜ ਤਰੀਕਿਆਂ ਦੇ ਨਾਲ ਗੁਰੂ ਪਾਤਸ਼ਾਹ ਜੀ ਨੂੰ ਤਸੀਹੇ ਦਿੱਤੇ ਗਏ। ਦੁਨੀਆ ਦਾ ਕੋਈ ਵੀ ਕਾਨੂੰਨ ਹੋਵੇ, ਇੰਨੀ ਛੇਤੀ ਕੋਈ ਕਿਸੇ ਨੂੰ ਸਜ਼ਾ ਨਹੀਂ ਦਿੰਦਾ। ਮਹਾਰਾਜ ਨੂੰ 22 ਮਈ 1606 ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ। 30 ਮਈ, ਕੁੱਲ 8 ਦਿਨ ਬਣਦੇ ਨੇ। ਇਹਨਾਂ 8 ਦਿਨਾਂ ਦੇ ਵਿੱਚੋਂ 5 ਦਿਨ ਲਗਾਤਾਰ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤਸੀਹੇ ਦਿੱਤੇ ਗਏ, ਪੰਜ ਤਰੀਕਿਆਂ ਦੇ ਨਾਲ। ਤੱਤੀ ਤਵੀ ਤੇ ਬੈਠੇ ਨੇ ਮਹਾਰਾਜ, ਉੱਪਰ ਦੇ ਦੇਗੇ ਦੇ ਵਿੱਚ, ਪਾਣੀ ਦੇ ਵਿੱਚ ਮਹਾਰਾਜ ਨੂੰ ਬਿਠਾਇਆ ਗਿਆ, ਉੱਪਰ ਤੱਤੀ ਰੇਤ ਪਾਈ ਗਈ। ਮਹੀਨਾ ਵੀ ਤੱਤਾ ਜੇਠ ਦਾ, ਅੱਗ ਵੀ ਤੱਤੀ ਹੈ, ਪਾਣੀ ਵੀ ਤੱਤਾ ਹੈ, ਲੋਅ ਵੀ ਤੱਤੀ ਹੈ। ਆਲੇ ਦੁਆਲੇ ਜਿੰਨੇ ਖੜੇ ਨੇ, ਚੰਦੂ ਪਾਪੀ ਵਰਗੇ, ਭੜਭੂਲੇ ਵਰਗੇ, ਜਿਤਨੇ ਵੀ ਆਲੇ ਦੁਆਲੇ ਖੜੇ ਨੇ, ਉਹ ਸਾਰੇ ਤੱਤੇ ਨੇ। ਉਹਨਾਂ ਤੱਤਿਆਂ ਦੇ ਵਿੱਚ ਜੇ ਕੋਈ ਸ਼ਾਂਤ ਹੈ, ਜੇ ਕੋਈ ਠੰਡਾ, ਤੇ ਉਹ ਕੇਵਲ ਤੇ ਕੇਵਲ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ।
ਐਸੇ ਤਰੀਕਿਆਂ ਨਾਲ ਮਹਾਰਾਜ ਨੂੰ ਸ਼ਹੀਦ ਕੀਤਾ ਹੈ। ਮੌਤ ਵੀ ਹਯਾਤ ਹੈ। ਹਯਾਤ ਦਾ ਭਾਵ ਹੈ ਅੰਮ੍ਰਿਤ। ਗੁਰੂ ਅਰਜਨ ਦੇਵ ਜੀ ਦਾ ਸਾਰਾ ਜਿਹੜਾ ਜੀਵਨ ਕੌਮ ਦੇ ਲਈ ਜ਼ਿੰਦਗੀ ਦਾਤਾ ਸੀ, ਇਹ ਸ਼ਹੀਦੀ ਤੇ ਸਦਾ ਜੀਵਨ ਬਖਸ਼ਦੀ ਰਹੇਗੀ। ਅੱਜ ਦੁਨੀਆ ਤੇ ਜਹਾਂਗੀਰ ਦਾ ਨਾਮ ਕੌਣ ਲੈਂਦਾ ਹੈ? ਅੱਜ ਦੁਨੀਆ ਦੇ ਉੱਤੇ ਚੰਦੂ ਪਾਪੀ ਨੂੰ ਕੌਣ ਜਾਣਦਾ? ਕਿਹੜਾ ਉਹਦੀ ਵਡਿਆਈ ਕਰਦਾ? ਸਾਰੀ ਦੁਨੀਆ ਲਾਹਨਤਾਂ ਪਾਉਂਦੀ ਹੈ। ਪਰ ਜਿਨ੍ਹਾਂ ਕੁਰਬਾਨੀਆਂ ਕੀਤੀਆਂ, ਸ਼ਹੀਦੀਆਂ ਕੀਤੀਆਂ, ਅੱਜ ਵੀ ਉਹਨਾਂ ਦੀ ਜੈ ਜੈਕਾਰ ਹੈ। ਜਾਓ ਪੰਜਾਬ ਦੇ ਕੋਨੇ-ਕੋਨੇ ਤੇ, ਆਪਣੇ ਪਿੰਡ ਤੋਂ ਜਾਇਓ, ਅਗਲੇ ਕੋਨੇ ਜਾਇਓ, ਛਬੀਲ ਲੱਗੀ ਮਿਲੇਗੀ। ਅਗਲੇ ਪਿੰਡ ਜਾਇਓ, ਅਗਲੇ ਮੋੜ ਜਾਇਓ, ਤੁਹਾਨੂੰ ਛਬੀਲ ਲੱਗੀ ਮਿਲੇਗੀ, ਠੰਡੇ ਮਿੱਠੇ ਪਾਣੀ। ਇਹ ਯਾਦਾਂ ਨੇ ਮੇਰੇ ਪਾਤਸ਼ਾਹ ਦੇ ਘਰ ਦੀਆਂ। ਔਰ ਇਹ ਸ਼ਹੀਦੀ ਗੁਰਮੁਖੋ ਸਦਾ ਸਿੱਖ ਨੂੰ ਜ਼ਿੰਦਗੀ ਬਖਸ਼ਦੀ ਰਹੇਗੀ, ਜੀਵਨ ਬਖਸ਼ਦੀ ਰਹੀ। ਕਹਿੰਦੇ ਨੇ ਖੂਨ ਨੂੰ ਬਹੁਤ ਵਿਆਜ ਲੱਗਿਆ ਕਰਦਾ। ਸ਼ਹੀਦ।